ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜਾ ਵੀ ਦੌਰ ਗੁਜ਼ਰਦਾ ਪਿਆ, ਤੁਹਾਨੂੰ ਪਤਾ ਹੀ ਆ ਉਹਦੇ ਵਿੱਚ ਕੀ ਚੀਜ਼ਾਂ ਚੱਲਦੀਆਂ ਪਈਆਂ ਨੇ। ਅੱਜ ਬਿਲਕੁਲ ਓਵਰ ਕੰਟਰੋਲ ਕੰਮ ਹੋਇਆ ਹੋਇਆ, ਇਸ ਕਰਕੇ ਮੈਂ ਵੀਡੀਓ ਪਾਉਣ ਲੱਗਿਆ। ਮੈਂ ਲਾਸਟ ਵੀਡੀਓ ਪਾਉਣ ਲੱਗਿਆ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ। ਲਾਸਟ ਵੀਡੀਓ ਆ, ਇਸ ਤੋਂ ਬਾਅਦ ਮੈਂ ਸ਼ਾਇਦ ਵੀਡੀਓ ਨਾ ਪਾ ਸਕਾਂ। ਸਿੱਧੀ ਗੱਲ ਆ ਮੇਰੀ। ਇੱਕ ਬੰਦਾ ਤੁਸੀਂ ਚਿੱਟੇ ਪਿੱਛੇ ਰੋਕਦੇ ਪਏ ਹੋ, ਜਿਨ੍ਹਾਂ ਕੋਲ ਇੱਕ ਇੱਕ ਗ੍ਰਾਮ ਮਿਲਦਾ ਪਿਆ। ਮੇਰਾ ਤਾਂ ਪਰਿਵਾਰ ਰੁਲ ਗਿਆ, ਮੇਰੇ ਬੱਚੇ ਰੁਲ ਗਏ। ਇੱਕ ਬੰਦੇ ਨੇ ਆਪਣੀ ਫੋਕੀ ਫੇਮ ਦੇ ਕਰਕੇ ਕੀ ਕੁਛ ਕਰਵਾਤਾ, ਠੀਕ ਆ। ਆਹ ਤੁਸੀਂ ਦੇਖ ਸਕਦੇ ਹੋ ਸਾਡਾ ਪਰਿਵਾਰ। ਇਸ ਘਟੀਆ ਬੰਦੇ ਨੇ ਇੰਨਾ ਕੁ ਦਿਮਾਗ ਖਰਾਬ ਕਰਕੇ ਮੇਰੀ ਜਨਾਨੀ ਦਾ ਉਹ ਖਰਾਬ ਕਰਤਾ। ਰਹਿਣਾ ਨਹੀਂ ਰਹਿਣਾ ਤਾਂ ਬਾਅਦ ਦੀ ਗੱਲ ਹੈ। ਹੁਣ ਤੁਸੀਂ ਇਹ ਦੱਸੋ, ਆਹ ਸਾਡਾ ਪਰਿਵਾਰ ਹੈ, ਮੇਰੇ ਡੈਡੀ ਹੈ ਨਹੀਂ ਗੇ, ਠੀਕ ਹੈ। ਤੁਹਾਡੇ ਆਹ ਮੇਰਾ ਛੋਟਾ ਬੇਟਾ ਵਾ, ਵੱਡਾ ਬੇਟਾ ਮੇਰੇ ਕੋਲ ਹੈ, ਛੋਟਾ ਉਹਦੇ ਕੋਲ ਹੈ। ਅਸੀਂ ਦੋਨੇ ਰੋਜ਼ ਇੱਕ ਦੂਜੇ ਨੂੰ ਹੁਣ ਪੁੱਛਦੇ ਹਾਂ, ਤੂੰ ਰੋਟੀ ਖਾ ਲਈ? ਉਹ ਰੋਂਦਾ, ਮੈਂ ਚੁੱਪ ਕਰਾਉਣਾ, ਮੈਂ ਰੋਂਦਾ, ਉਹ ਚੁੱਪ ਕਰਾਉਣਾ। ਆਹ ਪਤਾ ਨਹੀਂ ਕਿੰਨੇ ਕੁ ਆਹ ਸੇਵਾ ਵਾਲੇ ਪਏ ਹੋਣਗੇ, ਇਹਨਾਂ ਤੋਂ ਅੱਜ ਤੱਕ ਮੈਂ ਕਮਾ ਕੇ, ਇੱਧਰ ਦਿਖਾਈ ਮਾੜਾ ਜਿਹਾ, ਆਹ ਅਲੱਗ-ਅਲੱਗ ਸਟੋਰਾਂ ਦੇ ਮੇਰੇ ਆ ਚੱਲਦੇ ਪਏ ਨੇ, ਜਿਹੜੇ ਕਿ ਅੱਜ ਮੇਰੇ ਲਈ ਮਿੱਟੀ ਨੇ, ਜਮ੍ਹਾਂ ਹੀ ਮਿੱਟੀ ਨੇ। ਮੈਨੂੰ ਇੱਜ਼ਤ ਪਿਆਰੀ ਹੈ, ਮੈਨੂੰ ਪੈਸਾ ਪਿਆਰਾ ਨਹੀਂ ਹੈਗਾ। ਕੋਈ ਇੱਦਾਂ ਦੀ ਚੀਜ਼ ਨਹੀਂ ਹੋਣੀ ਸ਼ਾਇਦ ਜਿਹੜੀ ਮੇਰੇ ਕੋਲ ਨਾ ਹੋਵੇ, ਜਿਹੜੀ ਮੀਡੀਓਕਰ ਫੈਮਿਲੀ ਨੂੰ ਚਾਹੀਦੀ ਹੋਵੇ। ਸੱਚੀ ਨਹੀਂ ਹੋਣੀ ਹੈ, ਇਹ ਸੱਚੀ ਸਭ ਕੁਝ ਹੈਗਾ ਮਹਾਰਾਜ ਦੀ ਕਿਰਪਾ ਨਾਲ। ਪਤਾ ਨਹੀਂ ਕਿੰਨੇ ਕੁ ਲੋਕਾਂ ਦੀ ਅਸੀਂ ਅੱਜ ਤੱਕ ਮਦਦ ਕਰ ਚੁੱਕੇ ਹਾਂ। ਕਿਸੇ ਤੋਂ 5000 ਰੁਪਈਆ ਵੀ ਨਹੀਂ ਅਸੀਂ ਮੰਗਿਆ ਹੈਗਾ, 5000 ਰੁਪਈਆ ਵੀ ਨਹੀਂ ਕਦੀ ਕਿਸੇ ਤੋਂ ਅਸੀਂ ਮੰਗੇ। ਪਤਾ ਨਹੀਂ ਕਿੰਨੇ ਕੁ ਲੋਕਾਂ ਲੈਂਟਰ ਪਵਾ ਚੁੱਕੇ ਹਾਂ, ਕੀ ਕਰ ਚੁੱਕੇ ਹਾਂ, 20 ਤੋਂ 25 ਲੱਖ ਦੀ ਮਦਦ ਕਰ ਚੁੱਕੇ ਹਾਂ। ਵੱਡੇ ਤੋਂ ਵੱਡੇ ਬੰਦਿਆਂ ਨਾਲ ਮੇਰੇ ਲਿੰਕ ਹੈਗੇ ਆ, ਠੀਕ ਹੈ। ਸਾਰੇ ਜਿੰਨੇ ਵੀ ਸਲੈਬਰਿਟੀ ਆ, ਮੈਨੂੰ ਸਾਰੇ ਜਾਣਦੇ ਆ, ਪਰ ਮੇਰੇ ਅੱਜ ਕੋਈ ਨਹੀਂ ਕੰਮ ਆ ਰਿਹਾ। ਹਾਂ, ਤੁਸੀਂ ਇਹ ਚਾਹੁੰਦੇ ਹੋ ਵੀ ਮੈਂ ਸੜਕ ਤੇ ਆ ਕੇ ਬੈਠ ਕੇ ਉਹਨਾਂ ਨੂੰ ਬੁਲਾ ਕੇ ਧਰਨਾ ਲਾਵਾਂ? ਕਦੀ ਮੈਂ ਕਿਹੜੇ ਦਫ਼ਤਰ ਜਾਂਦਾ, ਮੈਂ ਕਦੀ ਕਿਹੜੇ ਦਫ਼ਤਰ ਜਾਂਦਾ, ਮਾਂ ਮੇਰੀ ਕਿਹੜੇ ਦਫ਼ਤਰ ਜਾਂਦੀ, ਸਿਰਫ ਇੱਕ ਬੰਦੇ ਕਰਕੇ, Prinkle ਕਰਕੇ, ਸਿਰਫ ਇੱਕ ਬੰਦੇ ਕਰਕੇ। ਉਹਨੇ ਅਨੇਕਾਂ ਘਰ ਖਰਾਬ ਕੀਤੇ, ਸਾਡਾ ਵੀ ਖਰਾਬ ਕਰਤਾ। ਪਰ ਹੁਣ ਉਹ ਮੇਰੀ ਮਾਂ ਨੂੰ ਗਾਲਾਂ ਲਾ ਲਾ ਕੇ, ਮੈਂ ਵੀਡੀਓ 'ਚ ਨਹੀਂ ਚਲਾ ਸਕਦਾ ਜਿਹੜੀਆਂ ਲੋਕਾਂ ਮੂਹਰੇ ਗਾਲਾਂ ਚਲਾਉਂਦਾ, ਮੈਂ ਵੀਡੀਓ 'ਚ ਨਹੀਂ ਚਲਾ ਸਕਦਾ। ਤੁਹਾਨੂੰ ਵੀ ਸਾਰਿਆਂ ਨੂੰ ਦਿਖਦਾ, ਜਦੋਂ ਮੈਂ ਜਾਂਦਾ ਵਾਂ ਦਫ਼ਤਰ 'ਚ, ਅਗਲੇ ਨੂੰ ਪਤਾ ਹੁੰਦਾ ਯਾਰ ਇਹਨੇ ਆਹ ਕੀ ਕਹਿਤਾ। ਕੁੱਤੇ ਜਾਨਵਰਾਂ ਦੀਆਂ ਫੋਟੋਆਂ ਲਾ ਕੇ ਸਾਡੇ ਨਾਲ ਉਹ ਪਾ ਰਿਹਾ, ਸਿਰਫ ਇੱਕ ਬੀਜੇਪੀ ਦੇ ਐਮਪੀ ਪਿੱਛੇ। ਉਹ ਜਿੱਥੇ ਜਾਂਦਾ ਫੋਨ ਕਰ ਦਿੰਦਾ, ਸਾਡਾ ਕੰਮ ਨਹੀਂ ਹੁੰਦਾ। ਤੇ ਮੈਂ ਪਰੇਸ਼ਾਨ ਹੋ ਕੇ ਅੱਜ ਮੈਂ ਵੀਡੀਓ ਪਾ ਰਿਹਾ। ਇਹਨੇ ਅੱਜ ਤੱਕ ਮੇਰੇ ਨਾਲ ਇੰਨਾ ਕੁਝ ਕੀਤਾ, ਜੇਲ੍ਹ ਭੇਜਿਆ, 5-7 ਲੱਖ ਰੁਪਏ ਲਵਾਇਆ, ਮੇਰੇ ਜੇਲ੍ਹ 'ਚ ਕੁੱਟ ਪਵਾਈ ਪੈਸਿਆਂ ਪਿੱਛੇ, ਘਰੇ ਪੈਸੇ ਡਿਮਾਂਡ ਕਰਨ ਪਿੱਛੇ। ਕਿਸੇ ਤਰੀਕੇ ਮੈਨੂੰ ਉੱਥੇ ਪੁਲਿਸ ਨੇ ਕੱਢਿਆ, ਮੇਰਾ ਮੂੰਹ ਵਗੈਰਾ ਪਾੜ ਦਿੱਤਾ ਗਿਆ, ਇੰਨਾ ਕੁਝ ਮੇਰੇ ਨਾਲ ਹੋਇਆ, ਮੈਂ ਤਾਂ ਵੀ ਚੁੱਪ ਰਿਹਾ। ਪ੍ਰਸ਼ਾਸਨ ਨੇ ਕੀ ਕੀਤਾ? ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ ਹਜੇ ਤੱਕ।
ਬਹੁਤ ਸਭ ਕੁਝ ਦਿਖਦਾ ਪਿਆ ਵਾ ਸੋਸ਼ਲ ਮੀਡੀਆ ਤੇ ਵੀ ਇੱਕ ਬੰਦੇ ਗਾਲਾਂ ਕੱਢ ਰਹੇ ਨੇ ਮੇਰੀ ਮਾਂ ਨੂੰ, ਵਿਧਵਾ ਔਰਤ ਨੂੰ ਇੱਕ ਗਾਲਾਂ ਕੱਢ ਰਹੇ ਨੇ, ਕੀ ਕੁਝ ਕਰ ਰਹੇ ਨੇ। ਮੈਂ ਬਹੁਤ ਮਜਬੂਰ ਆ, ਮੈਨੂੰ ਸਮਝ ਨਹੀਂ ਆਉਂਦਾ ਮੈਂ ਕਿਹਨੂੰ ਫੋਨ ਕਰਾਂ, ਕਿਹਨੂੰ ਨਾ ਕਰਾਂ, ਤੇ ਨਾ ਮੈਂ ਕਿਸੇ ਨੂੰ ਹੁਣ ਫੋਨ ਕਰਨਾ ਤੇ ਨਾ ਮੈਂ ਕਿਸੇ ਦਫ਼ਤਰ 'ਚ ਜਾਣਾ। ਮੇਰੇ ਭਰਾ, ਮੇਰੇ ਘਰ ਦੇ, ਮੇਰੇ ਆਲੇ ਦੁਆਲੇ ਤਾਂ ਫਿਰਦੇ ਆ ਵੀ ਇਹ ਕੁਝ ਕਰ ਨਾ ਲਵੇ। ਆਲੇ ਦੁਆਲੇ ਫਿਰਦੇ ਆ, ਕਦੀ ਉਹਨੂੰ ਬਿਠਾਉਂਦੇ ਆ ਮੇਰੇ ਕੋਲ, ਕਦੀ ਉਹਨੂੰ ਬਿਠਾਉਂਦੇ ਆ, ਇਕੱਲੇ ਨੂੰ ਮੈਨੂੰ ਜਾਣ ਨਹੀਂ ਦਿੰਦੇ ਹੈਗੇ। ਸੋ ਮੈਂ ਬਹੁਤ ਜ਼ਿਆਦਾ ਦੁਖੀ ਹਾਂ ਇਸ ਟਾਈਮ। ਸ਼ਾਇਦ ਮੈਂ ਇਸ ਤੋਂ ਬਾਅਦ ਕੋਈ ਵੀਡੀਓ ਨਾ ਪਾਵਾਂ। ਜੇ ਮੇਰੇ ਤੇ ਕੰਮ ਦਾ ਇੰਨਾ ਕੁ ਬਰਡਨ ਆ ਵੀ ਬਹੁਤ ਘਰ ਮੇਰੇ ਨਾਲ ਜੁੜੇ ਹੋਏ ਨੇ। 30 ਤਾਂ ਮੇਰੇ ਨਾਲ ਲੋਕ ਉਹ ਨੇ ਜਿਹੜੇ ਮੇਰੇ ਨਾਲ ਕੰਮ ਕਰਦੇ ਨੇ, ਤੇ 100 ਮੇਰੇ ਨਾਲ ਉਹ ਪਰਿਵਾਰ ਹੈ ਜਿਨ੍ਹਾਂ ਦੀ ਮੈਂ ਸੇਵਾ ਕਰਦਾ, ਤੇ 30 ਮੇਰੇ ਨਾਲ ਡੀਲਰ ਜੁੜੇ ਹੋਏ ਨੇ ਜਿਨ੍ਹਾਂ ਤੋਂ ਮੈਂ ਮਾਲ ਲੈਂਦਾ। ਬਹੁਤ ਲੰਬੀ ਚੈਨ ਆ ਮੈਂ ਜਿਹ 'ਚ ਫਸਿਆ ਹੋਇਆ, ਇਸ ਕਰਕੇ ਮੈਨੂੰ ਆਉਣਾ ਪੈਂਦਾ, ਪਰ ਮੈਂ ਹੁਣ ਕੁਝ ਨਹੀਂ ਕਰਨਾ। ਮੈਨੂੰ ਕੋਈ ਫੋਨ ਮੈਸੇਜ ਨਾ ਕਰੇ, ਨਾ ਮੈਂ ਕਿਸੇ ਦਾ ਚੱਕਣਾ। ਜੇ ਤੁਹਾਡੇ ਤੋਂ ਹੁੰਦਾ ਕੁਝ ਕਰ ਲਿਓ, ਨਹੀਂ ਹੁੰਦਾ ਤਾਂ ਰਹਿਣ ਦਿਓ, ਬਸ ਸਿੱਧੀ ਗੱਲ ਹੈ ਮੇਰੀ। ਬਹੁਤ ਮੇਰੀ ਲੈਣਦਾਰੀ ਵੀ ਹੈ, ਬਹੁਤ ਮੇਰੀ ਦੇਣਦਾਰੀ ਹੈ। ਇੱਕ ਸਿਸਟਮ ਦੇ ਵਿੱਚ ਮੈਂ ਫਸਿਆ ਹੋਇਆ ਜਿਹਦੇ ਨਾਲ ਸਰਕਲ ਚੱਲੀ ਜਾਂਦਾ, ਬਹੁਤ ਵਧੀਆ ਸਰਕਲ ਆ, ਬਹੁਤ ਸੋਹਣਾ ਸਾਡਾ ਕੰਮ ਆ। ਇੰਨੀਆਂ ਗਾਲਾਂ ਖਵਾ ਕੇ ਮਾਂ ਨੂੰ, ਬੱਚਾ ਮੇਰਾ ਅਲੱਗ ਕਰਤਾ ਛੋਟਾ ਜਿਹਾ, ਮੈਂ ਉਹਦੀ ਫੋਟੋ ਨਹੀਂ ਦੇਖਦਾ ਹੈਗਾ। 9 ਮਹੀਨੇ ਦਾ ਬੱਚਾ, ਜੇ ਮਾਂ ਨੂੰ ਪਿਆਰਾ ਤੇ ਮੈਨੂੰ ਨਹੀਂ ਪਿਆਰਾ ਯਾਰ? ਉਹਦੀ ਤਾਂ ਬੇਅਕਲੀ ਹੈ, ਮੇਰੀ ਥੋੜੀ ਬੇਅਕਲੀ ਹੈ। ਮੇਰੇ ਨਾਲ ਤਾਂ ਧੱਕਾ ਹੋਇਆ, ਮੇਰਾ ਤਾਂ ਪਰਿਵਾਰ ਗਿਆ, ਮੇਰੇ ਪੈਸੇ ਅੱਜ ਕਿਸ ਕੰਮ ਦੇ ਨੇ, ਮੇਰੀ ਗੱਡੀਆਂ ਕਾਰਾਂ ਕਿਸ ਕੰਮ ਦੀਆਂ, ਮੇਰਾ ਸੋਨਾ ਪਾਇਆ ਕਿਸ ਕੰਮ ਦਾ। ਤੁਹਾਡੇ ਪਰਿਵਾਰਾਂ ਤੇ ਕੋਈ ਗੱਲ ਆਉਂਦੀ, ਨੋਮੀਨਲ ਗੱਲਾਂ ਨਹੀਂ ਹੈਗੀਆਂ। ਮੈਂ ਅਫਸਰਾਂ ਨੂੰ ਕਹਿਣਾ, ਤੁਸੀਂ ਆਪਣੇ ਤੇ ਲਾ ਕੇ ਦੇਖੋ, ਜੇ ਕੋਈ ਤੁਹਾਡੀ ਮਾਂ ਭੈਣ ਨੂੰ ਗਾਲ ਕੱਢੇ, ਜੇ ਕੋਈ ਤੁਹਾਡਾ ਬੱਚਾ ਅਲੱਗ ਕਰ ਦੇਵੇ, ਜੇ ਕੋਈ ਤੁਹਾਡੇ ਕੋਲ ਇੰਨਾ ਕੁਝ ਹੁੰਦੇ ਉਹਦੇ ਬਾਵਜੂਦ ਵੀ ਤੁਸੀਂ ਆਪਣੇ ਆਪ ਨੂੰ ਇਕੱਲਾ ਪਾਵਰਲੈਸ ਮਹਿਸੂਸ ਕਰੋ। ਪਤਾ ਨਹੀਂ ਕਿਹਦੇ ਕਿਹਦੇ ਨਾਲ ਮੇਰੇ ਲਿੰਕ ਨੇ। ਮੈਂ ਹੁਣ ਧਰਨਾ ਲਵਾਵਾਂ ਇੱਥੇ, ਕੀ ਕਰਾਂ? ਮੈਂ ਨਹੀਂ ਲੋਕਾਂ ਨੂੰ ਪਰੇਸ਼ਾਨ ਕਰ ਸਕਦਾ, ਕੁਝ ਨਹੀਂ ਕਰ ਸਕਦਾ। ਕਦੀ ਸਾਡੀ ਪ੍ਰਾਪਰਟੀ ਤੇ ਆ ਕੇ ਉਹ ਧਰਨਾ ਦਿੰਦੇ ਨੇ, ਅਸੀਂ ਅੱਗੇ ਲਿਆਵਾਂਗੇ, ਅਸੀਂ ਕਬਜ਼ਾ ਦਿਵਾਵਾਂਗੇ। ਕਿਸੇ ਦੇ ਪਿਓ ਦੀ ਥੋੜੀ ਆ ਉਹ, ਉਹ ਮੇਰੀ ਪ੍ਰਾਪਰਟੀ ਆ, ਉਹ ਤੇ ਕਿਵੇਂ ਤੁਸੀਂ ਕਬਜ਼ਾ ਕਰ ਲਓਗੇ? ਤੁਹਾਡੇ ਕੋਲ ਇੱਕ ਕਾਗਜ਼ ਵੀ ਨਹੀਂ ਹੈਗਾ, ਸਾਰਾ ਕੁਝ ਮੇਰੇ ਨਾਮ ਤੇ ਆ। ਬੱਚਾ ਵੀ ਗਿਆ, ਜਨਾਨੀ ਵੀ ਗਈ, ਮਾਂ ਦੀ ਇੱਜ਼ਤ ਵੀ ਗਈ, ਸਾਡੀ ਇੱਜ਼ਤ ਵੀ ਗਈ, ਸਿਰਫ ਇੱਕ ਬੰਦੇ ਕਰਕੇ, Prinkle ਕਰਕੇ। ਜੇ ਤੁਹਾਡੇ ਕੋਲ ਉਹਦੀਆਂ ਵੀਡੀਓ ਨਹੀਂ ਬੰਦ ਕਰਾਈਆਂ ਜਾਂਦੀਆਂ, ਮੇਰੇ ਕੋਲ ਸਾਫ਼ ਸੁਥਰੀ ਪੰਜਾਬੀ ਦੇ ਵਿੱਚ ਇੱਕ ਗੱਲ ਹੈ। ਅੱਜ 6 ਤਰੀਕ ਹੈ, ਮੈਂ 5 ਦਿਨ ਦੇਖਣਾ ਔਰ ਮੈਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਇਹ ਗੱਲ ਕਹਿਣਾ ਵੀ ਮੈਂ ਕੁਛ ਨਾ ਕੁਛ ਕਰ ਲੈਣਾ। ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ, ਮੇਰੇ ਤੋਂ ਹੋਰ ਦਵਾਈਆਂ ਨਹੀਂ ਖਾਧੀਆਂ ਜਾਂਦੀਆਂ। ਤਿੰਨ ਤਿੰਨ ਡਿਪਰੈਸ਼ਨ ਦੀਆਂ ਗੋਲੀਆਂ ਖਾ ਕੇ ਮੈਂ ਸੌਂਦਾ, ਤਿੰਨ ਤਿੰਨ ਡਿਪਰੈਸ਼ਨ ਦੀਆਂ ਗੋਲੀਆਂ ਖਾ ਕੇ ਮੈਂ ਸੌਂ ਰਿਹਾ ਇਸ ਟਾਈਮ। ਮੇਰੇ ਤੋਂ ਨਹੀਂ ਸੁੱਤਾ, ਨਾ ਮੈਨੂੰ ਨੀਂਦ ਆਉਂਦੀ ਪਈ ਹੈ। ਅੱਜ 6 ਤਰੀਕ ਹੈਗੀ ਆ, 11 ਤਰੀਕ ਤੱਕ ਮੈਂ ਦੇਖਣਾ। ਜੇ ਤੁਹਾਡੇ ਕੋਲ ਕੁਝ ਹੋਇਆ ਤਾਂ ਠੀਕ ਹੈ, ਜੇ ਨਹੀਂ ਹੋਇਆ ਬਸ ਮੈਂ ਹੋਰ ਬੇਇੱਜ਼ਤੀ ਨਹੀਂ ਕਰਵਾ ਸਕਦਾ, ਮੈਂ ਹੋਰ ਨਹੀਂ ਕਰਵਾ ਸਕਦਾ। ਮੈਂ 11 ਤਰੀਕ ਤੱਕ ਦੇਖਣਾ, ਜੇ ਤਾਂ ਪ੍ਰਸ਼ਾਸਨ ਤੋਂ ਕੁਝ ਹੁੰਦਾ ਠੀਕ ਆ ਉਸ ਬੰਦੇ ਦਾ, ਨਹੀਂ ਹੁੰਦਾ ਤਾਂ ਮੈਂ ਸਮਝ ਜੂੰਗਾ, ਬਸ ਠੀਕ ਆ। ਬਹੁਤ ਜਣਿਆਂ ਦੇ ਫੋਨ ਆ ਰਹੇ ਆ ਸਾਨੂੰ ਅਲੱਗ-ਅਲੱਗ ਨੰਬਰਾਂ ਤੋਂ, ਜੇਲ੍ਹਾਂ ਚੋਂ, ਕਿੱਥੋਂ ਕਿੱਥੋਂ ਆ ਰਹੇ ਆ, ਆਹ ਗਰੁੱਪ ਉਹ ਗਰੁੱਪ। ਇਹ ਤਾਂ ਚਾਹੁੰਦਾ ਵੀ ਮੈਨੂੰ ਕੋਈ ਮਾਰੇ ਤੇ ਮੈਂ ਇਹਦੇ ਗਲ ਪਾਵਾਂ।
ਮੈਂ ਉੱਦਾਂ ਦਾ ਬੰਦਾ ਹੈ ਨਹੀਂ, ਮੈਂ ਵਧੀਆ ਤਰੀਕੇ ਨਾਲ ਜ਼ਿੰਦਗੀ ਜਿਉਣਾ ਚਾਹੁੰਦਾ, ਪਰ ਇਹ ਪ੍ਰਸ਼ਾਸਨ ਦੇ ਹੱਥ ਆ, ਭਗਵੰਤ ਮਾਨ ਦੇ ਹੱਥ ਆ, ਸਾਡੇ ਐਸਐਸਪੀ ਸਾਹਿਬ ਦੇ ਹੱਥ ਆ। ਜੇ ਕੁਝ ਕਰਨਾ ਨਹੀਂ ਕਰਨਾ ਤੁਸੀਂ ਦੇਖ ਲਿਓ, ਆਪਣੇ ਤੇ ਇੱਕ ਵਾਰੀ ਲਾ ਕੇ ਦੇਖਿਓ, ਕੋਈ ਤੁਹਾਨੂੰ ਸਾਲਾ ਵੀ ਕਵੇ। ਮੇਰੇ ਤੋਂ ਹੋਰ ਗੇੜੇ ਨਹੀਂ ਵੱਜਦੇ, ਮੈਂ ਕਿਸੇ ਦੀ ਮਿੰਨਤ ਨਹੀਂ ਕਰਨੀ, ਮੈਂ ਕਿਸੇ ਦਾ ਫੋਨ ਨਹੀਂ ਚੁੱਕਣਾ। ਅੱਜ 6 ਤਰੀਕ ਆ, 11 ਤਰੀਕ ਤੱਕ ਤੁਹਾਡੇ ਕੋਲ ਟਾਈਮ ਦਿੱਤਾ, ਜੇ ਤੁਹਾਡੇ ਤੋਂ ਉਹਦਾ ਕੁਝ ਹੁੰਦਾ ਤਾਂ ਕਰ ਦਿਓ, ਨਹੀਂ ਹੁੰਦਾ ਤਾਂ ਬਹੁਤ ਧੰਨਵਾਦ। ਇੰਨਾ ਕੁਝ ਕੀਤਾ ਗਿਆ ਵਰਥ, ਸਾਰਾ ਕੁਝ ਕੰਮ, ਸਾਰਾ ਕੁਝ ਨਾਲ ਲੈ ਕੇ ਮਰੂੰਗਾ, ਬਸ ਸਾਰਾ ਕੁਝ ਨਾਲ ਲੈ ਕੇ, ਕਿਸੇ ਜੋਗਾ ਕੁਝ ਨਹੀਂ ਛੱਡਣਾ ਮੈਂ, ਕਿਸੇ ਦੀ ਸੇਵਾ 'ਚ ਨਹੀਂ, ਮੈਂ ਕੁਝ ਨਹੀਂ ਕਰਦਾ, ਸਾਰਾ ਕੁਝ ਨਾਲ ਲੈ ਕੇ ਜਾਊਂਗਾ ਜਿੱਥੇ ਵੀ ਜਾਊਂਗਾ। ਬਸ ਮੈਂ ਪੰਜਾਬੀ 'ਚ ਦੱਸਤਾ, ਮੇਰਾ ਟਰੈਕ ਰਿਕਾਰਡ ਕਢਾ ਲਿਓ, ਮੇਰੇ ਏਰੀਆ 'ਚ ਪੁੱਛ ਲਿਓ, ਸਾਰਾ ਪਰਿਵਾਰ ਜਿੱਥੋਂ ਮਰਜ਼ੀ ਮੇਰੇ ਬਾਰੇ ਪੁੱਛ ਲਿਓ ਜਿਹਨੂੰ ਨਹੀਂ ਪਤਾ। ਬਸ ਮੇਰੇ ਤੋਂ ਹੋਰ ਬੇਇੱਜ਼ਤੀ ਨਹੀਂ ਬਰਦਾਸ਼ਤ ਹੁੰਦੀ, ਜੇ ਤੁਹਾਡੇ ਤੋਂ ਕੁਝ ਹੁੰਦਾ ਕਰ ਲਿਓ। 11 ਤਰੀਕ ਤੱਕ ਤੁਹਾਨੂੰ ਲਾਸਟ, ਬਸ ਧੰਨਵਾਦ।
Prinkle Ludhiana ਕੀ, ਮੈਂ ਕਿਸੇ ਨੂੰ ਵੀ, ਕੋਈ ਵੀ ਸਮਾਜ ਸੇਵੀ ਕਿਸੇ ਨੂੰ ਵੀ ਕਹਿ ਸਕਦੀ ਹਾਂ, ਮੈਂ ਅਨਮੋਲ ਕਵਾਤਰਾ ਵੀਰੇ ਨੂੰ, ਮਿੰਟੂ ਵੀਰੇ ਨੂੰ, ਮੈਂ ਕਿਸੇ ਨੂੰ ਵੀ ਆਪਣੀ ਹੈਲਪ ਲਈ ਕੁਝ ਕਹਿ ਸਕਦੀ ਹਾਂ। ਬਟ ਮੈਂ ਪ੍ਰਿੰਕਲ ਵੀਰੇ ਨੂੰ ਐਤਕੀ ਜ਼ਰੂਰ ਕਿਹਾ, ਬਟ ਪਹਿਲ ਇਹਨਾਂ ਨੇ ਕੀਤੀ ਸੀ। ਜਦੋਂ ਮੈਂ ਐਸਐਸਪੀ ਦਫ਼ਤਰ ਗਈ ਹਾਂ, ਮੈਂ ਬਾਰ-ਬਾਰ ਹਰ ਵੀਡੀਓ 'ਚ ਕਿਹਾ, ਬਟ ਮੈਂ ਲਾਸਟ ਵਾਰੀ ਕਹਿ ਰਹੀ ਹਾਂ, ਐਸਐਸਪੀ ਦਫ਼ਤਰ ਗਈ ਸੀ, ਇਹਨਾਂ ਨੇ ਹੀ ਪ੍ਰਿੰਕਲ ਵੀਰੇ ਨੂੰ ਫੋਨ ਕਰਕੇ ਉੱਥੋਂ ਮੈਨੂੰ ਬੁਲਵਾਇਆ ਵੀ ਇਹਨੂੰ ਲੈ ਕੇ ਆ ਮੈਂ। ਇਸ ਤੋਂ ਬਾਅਦ ਇਹਨਾਂ ਨੇ ਜੋ ਘਰ ਕੀਤਾ ਉਹ ਮੈਂ ਸਾਰੀ ਵੀਡੀਓ 'ਚ ਪਹਿਲਾਂ ਦੱਸ ਚੁੱਕੀ ਹਾਂ, ਮੈਂ ਕੋਈ ਸਫਾਈ ਨਹੀਂ ਦੇ ਰਹੀ। ਮੈਂ ਵੀ ਬਹੁਤ ਦੁਖੀ ਹਾਂ ਅੰਦਰੋਂ, ਐ ਨਹੀਂ ਹੁੰਦਾ ਵੀ ਰੋਣ ਨਾਲ ਜਾਂ ਏਦਾਂ ਇਮੋਸ਼ਨਲ ਅਤਿਆਚਾਰ ਕਰਨ ਨਾਲ ਹੀ ਆਪਾਂ ਸ਼ੋਅ ਕਰਨਾ ਕਿ ਅਸੀਂ ਬਹੁਤ ਦੁਖੀ ਹਾਂ। ਮੈਂ ਵੀ ਬਹੁਤ ਦੁਖੀ ਹਾਂ। ਮੇਰੇ ਕੋਲ ਮੇਰਾ 9 ਮਹੀਨੇ ਦਾ ਬੇਟਾ ਹੈ, ਜਿਹੜਾ 10 ਸਾਲ ਦਾ ਬੇਟਾ ਉੱਥੇ ਹੈ, ਮੈਨੂੰ ਵੀ ਪਤਾ ਮੈਂ ਉਹਦੇ ਬਿਨਾਂ ਕਿਵੇਂ ਰਹਿ ਰਹੀ ਹਾਂ। ਇਹ ਹੁਣ ਕਹਿ ਰਿਹਾ ਕਿ ਜਦੋਂ ਮੈਂ ਏਦਾਂ ਕਰ ਲੂੰਗਾ, ਮੈਂ ਸਾਰੇ ਪੈਸੇ, ਮੇਰੀ ਸਾਰੀ ਪ੍ਰਾਪਰਟੀ ਜੋ ਵੀ ਹੈ ਉਹ ਸਾਹਿਲ ਤੇ ਹੈਰੀ ਦੇ ਨਾਮ ਹੋ ਗਈ। ਇਹ ਲਾ ਰਿਹਾ ਪ੍ਰਿੰਕਲ ਦਾ ਨਾਮ। ਮੈਂ ਗੁਰੂ ਗ੍ਰੰਥ ਸਾਹਿਬ ਜੀ ਦੇ ਹੱਥ ਰੱਖ ਕੇ ਕਹਿੰਦੀ ਹਾਂ, ਪ੍ਰਿੰਕਲ ਕੁਛ ਵੀ ਨਹੀਂ ਹਨੀ ਦਾ ਬੁਰਾ ਚਾਹੁੰਦੇ, ਨਾ ਹੀ ਹਨੀ ਦਾ ਘਰ ਤੋੜਨਾ ਚਾਹੁੰਦੇ ਹੈ। ਉਹ ਅੱਜ ਵੀ ਕਈਆਂ ਦੇ ਫੋਨ, ਇਹਨਾਂ ਦੇ ਰਿਸ਼ਤੇਦਾਰਾਂ ਚੋਂ ਵੀ ਈਵਨ ਫੋਨ ਆ ਰਹੇ ਹੈ, ਉਹਨਾਂ ਨੂੰ ਵੀ ਇਹੀ ਕਹਿ ਰਹੇ, ਚਾਹੇ ਉਹਨਾਂ ਤੋਂ ਪੁੱਛੋ ਬਈ ਅਸੀਂ ਘਰ ਬਚਾਉਣਾ ਹੈ, ਬਟ ਕਿਵੇਂ ਹੁਣ ਇਹ ਕਹਿ ਰਹੇ ਆ ਵੀ ਸਾਹਿਲ ਤੇ ਹੈਰੀ ਦਾ ਸਭ ਕੁਝ ਹੋ ਜਾਊਗਾ। ਦੇ ਕਿਹਨੂੰ ਰਹੇ ਹੈ? ਜਿੰਨਾ ਕਰਕੇ ਘਰ ਖਰਾਬ ਹੋ ਰਿਹਾ। ਮੈਨੂੰ ਖੁਦ ਹਨੀ ਨੇ ਕਿਹਾ ਵੀ ਹੈਰੀ ਸਾਨੂੰ ਇਹ ਘਰ ਚੋਂ ਕੱਢਣਾ ਚਾਹੁੰਦਾ ਹੈ, ਵੀ ਐਵੇਂ ਐਵੇਂ ਸਾਨੂੰ ਕਰਦਾ ਵੀ ਪੈਸਿਆਂ ਦਾ ਮੁੱਲ ਪਾਓ। ਇਹ ਸਾਲ ਪਹਿਲਾਂ ਵੀ ਗੱਲ ਹੋਈ ਸੀਗੀ, ਅਸੀਂ ਸੰਦੀਪ ਵੀਰੇ ਦੇ ਘਰ ਬੈਠ ਕੇ ਕੰਪਰੋਮਾਈਜ਼ ਵੀਰੇ ਨੇ ਕਰਾਇਆ ਸੀਗਾ। ਐ ਨਹੀਂ ਵੀ ਹੁਣ ਪ੍ਰਿੰਕਲ ਦੇ ਆਉਣ ਨਾਲ ਹੋ ਰਿਹਾ, ਪਹਿਲਾਂ ਵੀ ਲੜਾਈਆਂ ਹੁੰਦੀਆਂ ਸੀ। ਪਹਿਲਾਂ ਸੰਦੀਪ ਵੀਰੇ ਨੇ ਕਰਾਇਆ ਸੀ ਆਪਣੇ ਘਰ ਬੈਠ ਕੇ, ਉਦੋਂ ਵੀ ਇਹਦਾ ਭਰਾ ਹੈ, ਗਵਾਹ ਹੈ ਸਾਰੇ, ਇਹਦੇ ਭਰਾ ਨੇ ਘਰ ਦਾ ਮੁੱਲ ਪਾ ਲਿਆ ਸੀ। ਉਹ ਕਿਹੋ ਜਿਹਾ ਭਰਾ ਸਕਾ ਹੋ ਜੂ, ਉਹ ਕਿਹੋ ਜਿਹਾ ਭਰਾ ਸਕਾ ਹੋ ਜੂਗਾ ਹੈਰੀ ਜੀ ਨੂੰ ਅੱਜ ਕਹਿੰਦੇ ਪਏ ਆ ਵੀ ਅੱਜ ਮੇਰੇ ਭਰਾ ਤੇ ਮੇਰਾ ਸਾਹਿਲ ਦੋਸਤ ਖੜਾ। ਪਹਿਲੇ ਤਾਂ ਮੈਂ ਆਪਣੇ ਘਰ ਹੈਰੀ ਦੀ ਗੱਲ ਕਰਦੀ ਆ, ਜਿੰਨੇ ਸਾਲ ਪਹਿਲਾਂ ਮੇਰੇ ਤੇ ਹੱਥ ਹੀ ਪਾ ਲਿਆ ਸੀ। ਹਨੀ ਕੁਝ ਵੀ ਨਹੀਂ ਕਰ ਪਾਇਆ, ਕਿਉਂ ਹਨੀ ਦੇ ਹੱਥ 'ਚ ਚੂੜੀਆਂ ਪਾਈਆਂ ਸੀ?
ਤੁਸੀਂ ਦੱਸੋ, ਹਨੀ ਦੇ ਹੱਥ 'ਚ ਚੂੜੀਆਂ ਪਾਈਆਂ ਸੀ, ਜਿਹੜੀ ਆਪਣੀ ਜਨਾਨੀ ਦੀ ਇੱਜ਼ਤ ਤੇ ਹੱਥ ਪਵਾ ਲਿਆ ਆਪਣੇ ਭਰਾ ਤੋਂ ਹੀ, ਉਹਨੂੰ ਕੁਝ ਵੀ ਨਹੀਂ ਕਿਹਾ? ਉਦੋਂ ਕਿੱਥੇ ਸੀਗਾ Honey Sethi? ਅੱਜ Honey Sethi ਕਹਿ ਰਿਹਾ ਵੀ ਘਰ ਖਰਾਬ ਕਰ ਰਿਹਾ। ਉਦੋਂ ਘਰ ਖਰਾਬ ਜੇ ਆ, ਮੈਂ ਉਹੀ ਕਹਿੰਦੀ, ਜੇ ਉਦੋਂ ਮੈਂ ਕੁਝ ਕਾਰਵਾਈ ਕਰਾਈ ਹੁੰਦੀ, ਅੱਜ ਸ਼ਾਇਦ ਕੁਝ ਨਾ ਕੁਝ ਹੋਇਆ ਹੁੰਦਾ। ਮੈਂ ਐਵੇਂ ਇਹਨਾਂ ਦੀ ਫੇਰ ਇੱਜ਼ਤ ਕਰਕੇ ਕਟਾਣਾ ਸਾਹਿਬ ਝੂਠ ਬੋਲਿਆ ਜਾਂ ਹੈਰੀ ਦੀ ਗਲਤੀਆਂ ਮਾਫ ਕੀਤੀਆਂ, ਫਿਰ ਘਰ ਵਸਾਉਣ ਦੀ ਕੋਸ਼ਿਸ਼ ਕੀਤੀ, ਕੰਪਰੋਮਾਈਜ਼ ਕੀਤਾ। ਇਹ ਦੁਰਾਹੇ 'ਚ ਵੀ ਸਾਰਿਆਂ ਨੂੰ ਪਤਾ ਹੈ, ਸਾਰੇ ਆਹੀ ਸੋਚਦੇ ਰਹੇ ਵੀ ਇਹ ਤਾਂ ਹੈਰੀ ਨਾਲ ਫੇਰ ਉਵੇਂ ਹੀ ਰਲ ਗਈ, ਉਵੇਂ ਹੀ ਉਹਨੂੰ ਮਿਕਸ ਅਪ ਹੋ ਗਈ, ਵੀ ਕੁਝ ਹੋਇਆ ਹੀ ਨਹੀਂ ਹੋਏਗਾ। ਇਹ ਹੁੰਦਾ ਕੰਪਰੋਮਾਈਜ਼ ਕਰਨਾ। ਮੈਂ ਫੇਰ ਵੀ ਸਾਲ ਕੰਪਰੋਮਾਈਜ਼ ਕੀਤਾ ਇਹਨਾਂ ਦੇ ਪਰਿਵਾਰ ਨਾਲ, ਬਟ ਐ ਨਹੀਂ ਹਟਦੇ। ਇਹ ਤਾਂ ਮੇਰੇ ਤੇ ਹੱਥ ਚੁੱਕਦੇ ਐ ਡਰਿੰਕ ਕਰਕੇ। ਮੈਨੂੰ ਕਿੰਨੀ ਵਾਰੀ ਕੁੱਟਿਆ ਹੈ, ਬਹੁਤ ਜ਼ਿਆਦਾ ਕੁੱਟਿਆ ਹੈ, ਕੁੱਟਿਆ ਹੀ ਹੈ। ਤੇ ਆਪ ਤਾਂ ਕੁੱਟਦੇ ਹੀ ਕੁੱਟਦੇ ਐ, ਆਪਣੀ ਮਾਂ ਤੋਂ ਜਿਹੜਾ ਹੱਥ ਚੁਕਵਾਉਂਦੇ ਆ, ਕੋਈ ਚੰਗੀ ਗੱਲ ਹੈ? ਤੁਸੀਂ ਵੀ ਵੀਡੀਓਜ਼ ਦੇਖਦੇ ਹੋ, ਕਮੈਂਟਸ ਕਰਦੇ ਪਏ ਹੋ ਜਿਹੜੇ ਵੀ ਐਵੇਂ ਨਹੀਂ, ਐਵੇਂ ਨਹੀਂ। ਤੁਸੀਂ ਆਪਣੇ ਤੇ ਲਾ ਕੇ ਦੇਖੋ, ਜੇ ਆਪਣੀ ਧੀ ਭੈਣ ਨਾਲ ਤੁਹਾਡੀ ਏਦਾਂ ਹੋਵੇ। ਦੁਖੀ ਤਾਂ ਮੈਂ ਵੀ ਬਹੁਤ ਹਾਂ। ਮੈਂ ਵੀ ਇਹੀ ਕਹਿ ਰਹੀ ਹਾਂ, ਮੇਰੀ ਲਾਸਟ ਵੀਡੀਓ ਹੋਏਗੀ। ਇਹ ਕੀ ਧਮਕੀਆਂ ਹੋਈਆਂ, 11 ਤਰੀਕ ਨੂੰ ਮੈਂ ਕਰ ਲੂੰਗਾ ਤੇ ਨਾਮ ਪ੍ਰਿੰਕਲ ਲੁਧਿਆਣਾ ਤੇ ਆਏਗਾ। ਪ੍ਰਸ਼ਾਸਨ ਨੂੰ ਬੇਨਤੀ ਹੈ, ਇਹਦੇ 'ਚ ਕੋਈ ਪ੍ਰਿੰਕਲ ਲੁਧਿਆਣੇ ਦਾ ਕੋਈ ਵੀ ਰੋਲ ਨਹੀਂ ਹੈ। ਮੈਂ ਆਪਣੇ ਦੋਨੋਂ ਬੱਚਿਆਂ ਦੀ ਕਸਮ ਖਾ ਕੇ ਕਹਿੰਦੀ ਹਾਂ, ਵੀਰੇ ਦਾ ਇਹ ਮਤਲਬ ਬਿਲਕੁਲ ਨਹੀਂ ਹੈ ਵੀ ਮੈਂ ਹਨੀ ਦਾ ਘਰ ਤੋੜਾਂ ਜਾਂ ਕੁਝ ਕਰਾਂ। ਕੋਈ ਵੀ 1% ਵੀ ਰੋਲ ਨਹੀਂ ਹੈ ਇਹਦੇ 'ਚ। ਰੋਲ ਹੈਗਾ ਘਰ ਤੋੜਨ ਦਾ, ਉਹ ਤੁਹਾਨੂੰ ਦਿਖਦਾ ਹੀ ਹੋਊਗਾ। ਇਹਦੇ ਖੁਦ ਦੇ ਆਪਣੀ ਮਾਂ, ਹੈਰੀ ਤੇ ਉਹ ਜਿਹੜਾ ਸਾਹਿਲ ਗਲੋਤਰਾ ਇਹਨਾਂ ਨੇ ਆਪਣੀ ਦੁਕਾਨ ਤੇ ਰੱਖਿਆ ਹੈ, ਇਹ ਤਿੰਨਾਂ ਦਾ ਰੋਲ ਹੈ। ਜੇ ਕੱਲ ਨੂੰ ਕੁਝ ਹੁੰਦਾ ਹੈ ਹਨੀ ਨੂੰ, ਜਿਵੇਂ ਇਹ ਧਮਕੀਆਂ ਦੇ ਰਹੇ ਆ, ਮੈਨੂੰ ਕੋਈ ਉਹ ਨਹੀਂ ਹੈ ਕਿ ਮੈਂ ਇਸ ਬੇਸ ਤੇ ਗੱਲ ਕਰ ਰਿਹਾ। ਜੇ ਕੱਲ ਨੂੰ ਕੁਝ ਹੁੰਦਾ ਹੈ, ਇਹਦੀ ਮਾਂ, ਹੈਰੀ ਤੇ ਸਾਹਿਲ ਗਲੋਤਰਾ ਤੇ ਨਾਮ ਆਊਗਾ, ਕੋਈ ਪ੍ਰਿੰਕਲ ਲੁਧਿਆਣਾ ਤੇ ਨਹੀਂ ਆਏਗਾ। ਮੈਂ ਆਪਣੇ ਦੋਨੋਂ ਬੱਚਿਆਂ ਦੀ ਕਸਮ ਖਾ ਲਈ। ਮੈਨੂੰ ਹੁਣ ਵੀ ਗੁਰਦੁਆਰੇ ਜਿੰਨੇ ਆਣਾ ਲੈ ਕੇ ਲੈ ਜਾਓ ਕਿ ਇਹ ਤੂੰ ਸਹੀ ਦੱਸ ਦੇ, ਇਹ ਪ੍ਰਿੰਕਲ ਲੁਧਿਆਣਾ ਤੇਰਾ ਘਰ ਤੁੜਵਾ ਰਿਹਾ ਹੈ ਕਿ ਜੋੜ ਰਿਹਾ ਹੈ? ਉਹ ਹੁਣ ਵੀ ਜੋੜ ਰਿਹਾ ਹੈ। ਉਸ ਦਿਨ ਵੀ ਐਮਐਲਏ ਸਾਹਿਬ ਨੂੰ, ਦੁਰਾਹੇ ਵਾਲੇ ਐਮਐਲਏ ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਪੁੱਛਿਆ ਵੀ ਤੁਸੀਂ ਕੀ ਚਾਹੁੰਦੇ ਹੋ? ਪ੍ਰਿੰਕਲ ਵੀਰੇ ਨੇ ਇੰਨੀ ਗੱਲ ਕਹੀ ਹੈ, ਚਾਹੇ ਦੁਰਾਹੇ ਜਾ ਕੇ ਕੋਈ ਵੀ ਐਮਐਲਏ ਸਾਹਿਬ ਨੂੰ ਪੁੱਛ ਲੈ, ਪ੍ਰਿੰਕਲ ਵੀਰੇ ਨੇ ਇਹ ਗੱਲ ਕਹੀ ਹੈ, ਮੈਂ ਵੀਰੇ ਤੁਸੀਂ ਵੀ ਬਹਿ ਜਾਓ ਵਿੱਚ, ਅਸੀਂ ਘਰ ਜੋੜਨਾ ਹੈ, ਅਸੀਂ ਕਿਉਂ ਏਦਾਂ ਕਰਨਾ ਹੈ, ਤੁਸੀਂ ਇਹਨਾਂ ਦਾ ਉਹ ਕਰਾ ਦਿਓ ਪੈਚਅਪ। ਇੰਨੀ ਗੱਲ ਕਹੀ ਹੈ। ਜੋ ਹੋਵੇ, ਨਹੀਂ ਜੀ ਮੈਂ ਹੀ ਕਰਨਾ, ਮੈਂ ਇਹਦਾ ਭਰਾ ਵਾਂ, ਮੈਂ ਹੀ ਜੋ ਕਰਨਾ ਸਭ ਕੁਝ ਕਰੂੰਗਾ। ਫਿਰ ਤਾਂ ਇਹ ਗੱਲ ਹੁੰਦੀ ਹੈ ਵੀ ਘਰ ਤੋੜਨ ਦੀ। ਉਹ ਹਰ ਇੱਕ ਨੂੰ ਕਹਿ ਰਹੇ, ਕੱਲ ਵੀ ਇਹਨਾਂ ਦੇ ਰਿਸ਼ਤੇਦਾਰਾਂ ਚੋਂ ਫੋਨ ਆ ਰਹੇ ਵੀਰੇ ਨੂੰ, ਉਹ ਵੀ ਇਹੀ ਕਹਿ ਰਹੇ ਆ, ਤੁਸੀਂ ਵਿੱਚ ਬੈਠੋ, ਉਹਨੂੰ ਵੀ ਸਮਝਾਓ, ਇਹਨੂੰ ਵੀ ਆਪਾਂ ਬਿਠਾਵਾਂਗੇ, ਗੱਲ ਕਰਾਂਗੇ। ਜੇ ਗੱਲ ਘਰ ਤੋੜਨਾ ਹੋਵੇ, ਪ੍ਰਿੰਕਲ ਵੀਰਾ ਕਵੇ ਵੀ ਨਹੀਂ, ਹੁਣ ਮੈਂ ਹੀ ਜੋ ਕਰਨਾ ਕਰੂੰਗਾ। ਕੋਈ ਉਹ ਮੇਰੇ ਤੋਂ ਵੀਡੀਓਜ਼ ਨਹੀਂ ਬਣਵਾ ਰਿਹਾ, ਮੈਂ ਸਿਰਫ ਆਪਣੇ ਮਾਈਂਡ ਨਾਲ ਬਣਾ ਰਹੀ ਹਾਂ। ਦੁਖੀ ਮੈਂ ਵੀ ਬਹੁਤ ਹਾਂ। ਇਹ ਐ ਕੁੱਟਦਾ ਹੈ, ਆਪਣੀ ਮਾਂ ਤੋਂ ਵੀ ਮੈਨੂੰ ਕੁੱਟਵਾ ਰਿਹਾ ਹੈ। ਇਹ ਕਿਹੜੀ ਗੱਲ ਹੋ, ਕੀ ਇਹ ਕੀ ਗੱਲ ਹੋ ਸਕਦੀ ਹੈ, ਦੱਸੋ?
ਤੁਸੀਂ ਮਾਂ ਦੀਆਂ ਗਲਤੀਆਂ, ਭਰਾ ਦੀਆਂ ਗਲਤੀਆਂ ਛੁਪਾਉਣ ਪਿੱਛੇ ਤੁਸੀਂ ਇੱਕ ਪ੍ਰਿੰਕਲ ਲੁਧਿਆਣੇ ਤੇ ਨਾਮ ਲਗਾ ਰਹੇ ਹੋ, ਪ੍ਰਿੰਕਲ ਵੀਰੇ ਤੇ ਨਾਮ ਲਗਾ ਰਹੇ ਹੋ, ਇੱਕ ਮਾਂ ਤੇ ਭਰਾ ਦੀਆਂ ਗਲਤੀਆਂ ਛੁਪਾਉਣ ਪਿੱਛੇ। ਘਰ 'ਚ ਮੈਨੂੰ ਮੌਤ ਹੀ ਨਜ਼ਰ ਆਉਂਦੀ ਹੈ। ਜਿਹੜੇ ਆਦਮੀ ਆਪਣੀ ਜਨਾਨੀ, ਆਪਣੀ ਮਾਂ ਤੋਂ ਜਨਾਨੀ ਦੇ ਬਾਲ ਪੁਟਵਾ ਰਿਹਾ ਹੈ, ਤੁਸੀਂ ਦੱਸੋ ਕੀ ਹੋ ਸਕਦਾ ਹੈ? ਮੈਂ ਅੱਜ ਤੱਕ ਜਿੰਨੀਆਂ ਵੀ ਇੰਟਰਵਿਊਜ਼ ਹੋਈਆਂ, ਮੈਂ ਕਦੀ ਵੀ ਨਹੀਂ ਭੜਕੀ, ਬਟ ਅੱਜ ਤੁਸੀਂ ਇੱਕ ਬੰਦੇ ਦੇ ਮਗਰ ਹੀ ਪੈ ਗਏ ਹੋ। ਉਹ ਮੇਰੀ ਭਰਾ ਬਣ ਕੇ ਮੇਰੀ ਮਦਦ ਕਰਦਾ ਪਿਆ ਹੈ। ਉਹ ਤੁਹਾਡੇ ਰਿਸ਼ਤੇਦਾਰਾਂ ਚੋਂ ਵੀ ਉਹਨੂੰ ਪੁੱਛ ਲਓ, ਉਹਨੇ ਇਹੀ ਕਿਹਾ ਵੀ ਆਪਾਂ ਬਹਿ ਕੇ ਗੱਲ ਕਰਾਂਗੇ, ਵੀ ਜੋ ਹੋਏਗਾ ਆਪਾਂ ਨਿਬੇੜਾਂਗੇ, ਅਸੀਂ ਕੁੜੀ ਦਾ, ਮੈਂ ਆਪਣੀ ਭੈਣ ਦਾ ਘਰ ਵਸਾਉਣਾ ਹੈ। ਔਰ ਤੂੰ ਕਹਿ ਰਿਹਾ ਮੇਰਾ ਪਰਿਵਾਰ ਰੋਲਤਾ। ਅੱਜ ਫੋਟੋਆਂ ਯਾਦ ਆ ਗਈਆਂ ਪਾਣੀਆਂ, ਅੱਜ ਵੀਡੀਓਜ਼ ਯਾਦ ਆ ਗਈਆਂ ਸਾਡੀਆਂ ਪਾਣੀਆਂ। 4-5 ਦਿਨ ਪਹਿਲਾਂ ਕਿੱਥੇ ਸੀ? ਭੜਕ ਕੇ ਬੋਲਦਾ ਸੀ ਵੀ ਏਦਾਂ ਕਰਦਾ ਗਿਆ, ਮੈਂ ਨਹੀਂ ਇਹਦੇ ਨਾਲ ਰਹਿਣਾ, ਉਹ ਨਹੀਂ ਰਹਿਣਾ। ਅੱਜ ਪਰਿਵਾਰ ਯਾਦ ਆ ਗਿਆ। 5 ਦਿਨ ਹੋ ਗਏ ਮੁੰਡਾ ਹਸਪੀਟਲ ਡਾਕਟਰਾਂ ਕੋਲ ਘੁੰਮਦਾ ਪਿਆ, ਕੋਈ ਤੁਹਾਨੂੰ ਫਰਕ ਨਹੀਂ ਪੈਂਦਾ। ਜੇ ਇਹ ਕਹਿ ਰਹੇ ਹੈ ਵੀ 9 ਮਹੀਨੇ ਦਾ ਬੱਚਾ ਰੱਖਿਆ, 10 ਸਾਲ ਦਾ ਬੇਟਾ ਮੇਰਾ ਤੁਸੀਂ ਵੀ ਰੱਖਿਆ। ਆਈ ਸਮਝ? ਮੈਨੂੰ ਵੀ ਉਨਾ ਉਨਾ ਹੀ ਮੋਹ ਹੈ ਜਿਹੜਾ ਤੁਸੀਂ ਜਾਣ ਕੇ ਖੋਇਆ ਹੋਇਆ ਵੀ ਉਹ ਗਵਾਹੀ ਨਾ ਕੋਈ ਦੇ ਦੇ। ਉਹ ਪਹਿਲਾਂ ਇੱਕ ਪੁਲਿਸ ਸਟੇਸ਼ਨ ਗਵਾਹੀ ਦੇ ਕੇ ਹੀ ਆਇਆ ਵੀ ਏਦਾਂ ਦਾਦੀ ਤੰਗ ਕਰਦੀ ਹੈ, ਮੈਂ ਮੰਮਾ ਨੂੰ ਸਾਰੇ ਤੰਗ ਕਰਦੇ ਆ। ਅੱਜ ਤੁਸੀਂ ਉਹਨੂੰ ਆਪਣੇ ਹਵਾ ਵੱਸ ਚ ਕੀਤਾ ਹੋਇਆ, ਉਹ ਤਾਂ ਕੋਈ ਚੱਕਰ ਹੀ ਨਹੀਂ। ਪਿਓ ਦਾ ਹੱਕ ਹੈ, ਬੱਚਾ ਰਹਿਣਾ ਚਾਹੀਦਾ ਪਿਓ ਕੋਲ। ਪਿਓ ਮੈਂ ਵੀ ਫਿਰ ਵੀ ਇੱਥੇ ਤਰਸ ਖਾਂਦੀ ਆ, ਬਟ Honey Sethi ਜਿੱਥੇ ਗਲਤ ਹੈ, ਨਾ ਆਪਣੀ ਮਾਂ ਨੂੰ ਰੋਕ ਸਕਦਾ ਹੈ, ਨਾ ਆਪਣੇ ਭਰਾ ਨੂੰ ਰੋਕ ਸਕਦਾ ਹੈ, ਨਾ ਆਪਣੇ ਦੋਸਤ ਨੂੰ ਰੋਕ ਸਕਦਾ ਹੈ, ਔਰ ਦੂਜਿਆਂ ਤੇ ਇਲਜ਼ਾਮ ਲਗਾ ਰਿਹਾ ਵੀ ਇਹ ਘਰ ਖਰਾਬ ਕਰ ਰਹੇ ਹੈ। ਮੈਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿ ਰਹੀ ਹਾਂ, ਹਨੀ ਆਪਣੇ ਦਿਮਾਗ ਨਾਲ ਨਹੀਂ ਚੱਲ ਰਿਹਾ, ਉਹ ਹੈਰੀ, ਸਾਹਿਲ ਤੇ ਆਪਣੀ ਮਾਂ ਦੇ ਕਰਕੇ ਚੱਲ ਰਿਹਾ, ਜਿੰਨਾ ਤਿੰਨਾਂ ਕਰਕੇ ਸਾਡਾ ਪਰਿਵਾਰ ਰੁਲ ਰੁਲ ਰਿਹਾ ਵੀ ਖਰਾਬ ਹੋ ਰਿਹਾ। ਜੇ ਅੱਗੋਂ ਕੁਝ ਹੁੰਦਾ ਹੈ, ਇਹ ਤਿੰਨਾਂ ਦਾ ਨਾਮ ਆਣਾ ਚਾਹੀਦਾ ਹੈ। ਕੋਈ ਪ੍ਰਿੰਕਲ ਲੁਧਿਆਣੇ ਦਾ ਕੋਈ ਰੋਲ ਨਹੀਂ ਹੈ। ਮੈਂ ਆਪਣੇ ਬੱਚਿਆਂ ਤੋਂ ਵੱਧ ਜਾਂ ਗੁਰੂ ਗ੍ਰੰਥ ਸਾਹਿਬ ਤੋਂ ਵੱਧ ਕੋਈ ਝੂਠੀ ਕਸਮ ਨਹੀਂ ਖਾ ਸਕਦੀ। ਕੋਈ ਏਦਾਂ ਦੀ ਕਸਮ ਮੈਂ ਖਾਧੀ ਹੈ ਤੇ ਸੋਚ ਸਮਝ ਕੇ ਖਾਧੀ ਹੈ, ਇਹਦੇ 'ਚ ਪ੍ਰਿੰਕਲ ਲੁਧਿਆਣੇ ਦਾ ਕੋਈ ਰੋਲ ਨਹੀਂ ਹੈ। ਮੈਂ ਪੁਲਿਸ ਪ੍ਰਸ਼ਾਸਨ ਤੇ ਐਸਐਸਪੀ ਸਾਹਿਬ ਨੂੰ ਬੇਨਤੀ ਕਰਦੀ ਹਾਂ, ਜਿਹੜੀ ਇਹਨਾਂ ਨੇ ਮੇਰੀ 29 ਅਪ੍ਰੈਲ ਨੂੰ ਕੁੱਟਮਾਰ ਕੀਤੀ ਹੈ, Honey Sethi ਦੀ ਮੰਮੀ ਕਾਕੂ ਸੇਠੀ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਬਾਕੀ ਮੈਂ ਲਾਸਟ ਵੀਡੀਓ ਸੀ, ਮੈਂ ਕੋਈ ਨਹੀਂ ਬਣਾਣੀ ਹੁਣ, ਬਸ ਮੈਂ ਆਪਣਾ ਜਿਹੜਾ ਪੱਖ ਰੱਖਣਾ ਸੀ ਰੱਖਤਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਪ੍ਰਿੰਕਲ। ਜਿਹੜੀ Honey Sethi ਨੇ ਇੱਕ ਵਿਵਾਦਿਤ ਇੱਕ ਵੀਡੀਓ ਪਾਈ ਹੈ ਜਿਸ 'ਚ ਕਹਿੰਦਾ ਮੈਂ ਸੁਸਾਈਡ ਕਰ ਲੈਣੀ ਹੈ ਤੇ ਮੈਂ ਨਾਂ ਲਿਖ ਦੇਣਾ ਪ੍ਰਿੰਕਲ ਦਾ। ਪਹਿਲੇ ਤਾਂ ਮੈਂ ਉਸ ਚੀਜ਼ ਦੀ ਈਮੇਲ ਰਾਹੀਂ ਜਿਹੜੇ ਐਸਐਸਪੀ ਖੰਨਾ ਨੇ ਉਹਨਾਂ ਨੂੰ ਜਾਣਕਾਰੀ ਦਿੱਤੀ ਹੈ ਤੇ 174 ਸੀਆਰਪੀਸੀ ਦੀ ਕਾਰਵਾਈ ਇਹਦੇ ਤੇ ਬਣਦੀ ਹੈ, ਕਿਉਂਕਿ ਕਿਸੇ ਨੂੰ ਥ੍ਰੈਟ ਕਰਨਾ, ਸੁਸਾਈਡ ਦੀ ਧਮਕੀ ਦੇਣਾ, ਇਹ ਵੀ ਬਹੁਤ ਵੱਡਾ ਜੁਰਮ ਹੈ। ਦੂਜੀ ਗੱਲ, ਮੈਨੂੰ ਬੜੇ ਸਮਾਜ ਸੇਵੀਆਂ ਦਾ ਫੋਨ ਆਉਂਦਾ ਵੀ ਯਾਰ ਵੀ ਪ੍ਰਿੰਕਲ ਤੂੰ ਵਿੱਚ ਪੈ ਕੇ ਇਹ ਨਿਬੇੜ। ਦੇਖੋ, ਇਹ ਮੇਰੇ ਹੱਥ ਨਹੀਂ ਹੈਗਾ, ਮੈਂ ਏਕਮ ਸੇਠੀ ਨਹੀਂ ਆ ਵੀ ਮੈਂ, ਦੇਖੋ ਹਰ ਬੰਦਾ ਆਪਦੇ, ਮੈਂ ਤੁਹਾਡੇ ਸਾਹਮਣੇ ਚੱਲਦੇ ਫੋਨ ਦੇ ਵਿੱਚ ਏਕਮ ਸੇਠੀ ਨੂੰ ਕਾਲ ਲਾਉਂਗਾ, ਕੀ ਇਹਦੇ ਘਰ ਦਾ ਮਾਹੌਲ ਹੈ, ਕੀ ਉਹ ਚਾਹੁੰਦੀ ਹੈ, ਕਿਉਂਕਿ ਕੱਲ ਇਹਦਾ ਬੱਚਾ ਬਿਮਾਰ ਸੀ, ਉਹ ਇਹਦੀ ਦੁਕਾਨ ਤੇ ਵੀ ਨਹੀਂ ਗਈ। ਹਲੇ ਇਹਦਾ ਬੇਵਕੂਫ ਹੈ, ਕੱਲ ਉਹਦੇ ਖਿਲਾਫ ਹੀ ਵੀਡੀਓ ਪਾਈ ਗਿਆ ਵੀ ਟਾਈਮ ਬੰਨਿਆ ਸੀ, ਆਈ ਨਹੀਂ, ਕਿਉਂਕਿ ਮੈਂ ਤਾਂ ਮੋਹਾਲੀ ਦੇ ਹਸਪੀਟਲ ਦੇ ਵਿੱਚ ਆ ਤੁਹਾਡੇ ਸਾਹਮਣੇ।
ਤੁਸੀਂ ਹੈਲੋ।
ਹੈਲੋ।
ਕਿੱਦਾਂ ਏਕਮ, ਠੀਕ ਆ ਬੇਟਾ?
ਹਾਂਜੀ, ਵਧੀਆ ਵਧੀਆ, ਤੁਸੀਂ ਦੱਸੋ?
ਅੱਛਾ, ਮੈਨੂੰ ਦੱਸ, ਇੱਕ ਨਾ ਹੰਨੀ ਨੇ ਵੀਡੀਓ ਪਾਈ ਹੈ।
ਹਾਂਜੀ।
ਵੀਡੀਓ ਪਾਈ ਹੈ ਤੇ ਵੀਡੀਓ 'ਚ ਕਹਿ ਰਿਹਾ ਵੀ ਮੈਂ ਸੁਸਾਈਡ ਕਰ ਲੈਣਾ, ਵੀ ਮੇਰਾ ਘਰ ਖਰਾਬ ਕੀਤਾ, ਤੁਹਾਡੀਆਂ ਬੱਚਿਆਂ ਦੀਆਂ ਸਾਰਿਆਂ ਦੀਆਂ ਫੋਟੋਆਂ ਪਾਈਆਂ।
ਹਾਂਜੀ।
ਮੇਰੇ ਕੋਲ ਪੱਤਰਕਾਰ ਭਾਈਚਾਰੇ ਦੇ ਲੋਕ ਬੈਠੇ ਆ। ਤੂੰ ਕੀ ਚਾਹਨੀ ਹੈ ਬੇਟਾ ਤੂੰ ਆਪ?
ਮੈਂ ਤਾਂ ਖੁਦ ਨਹੀਂ ਚਾਹੁੰਦੀ ਕਿ ਮੇਰਾ ਘਰ ਖਰਾਬ ਹੋਵੇ। ਮੈਂ ਕਿਹੜਾ ਸ਼ੌਂਕ ਲਈ ਬੈਠੀ ਆ। ਮੈਂ ਤਾਂ ਇਹ ਚਾਹੁੰਦੀ ਆ ਵੀ ਘਰ ਵਸੇ।
ਠੀਕ ਹੈ।
ਤੁਸੀਂ ਵੀ ਮੇਰਾ ਸਾਥ ਦੇ ਰਹੇ ਹੋ, ਮੈਂ ਨਹੀਂ ਕਹਿੰਦੀ ਵੀ ਨਹੀਂ ਦੇ ਰਹੇ। ਮੈਂ ਤੁਹਾਨੂੰ ਭਰਾ ਮੰਨ ਕੇ ਆਪਣੇ ਨਾਲ ਰੱਖਿਆ, ਸਾਥ ਦੇ ਰਹੇ ਹੋ। ਤੁਸੀਂ ਵੀ ਇਹੀ ਚਾਹੁੰਦੇ ਪਏ ਹੋ, ਜਿੰਦੇ ਵੀ ਫੋਨ ਆਉਂਦੇ ਵੀ ਘਰ ਵਸੇ ਤੇਰਾ, ਅਸੀਂ ਵਸਾਉਣਾ ਹੈ ਭੈਣ ਦਾ ਘਰ। ਤੇ ਮੈਂ ਵੀ ਇਹੀ ਚਾਹੁੰਦੀ ਆ ਵੀ ਘਰ ਛੱਡਣ ਤੇ ਕਿੰਦਾ ਦਿਲ ਕਰਦਾ ਹੈ ਜਾਂ ਆਪਣੇ ਪਰਿਵਾਰ ਤੋਂ ਦੂਰ ਰਹਿਣ ਤੇ। ਮੇਰਾ ਵੀ 9 ਮਹੀਨੇ ਦਾ ਬੇਟਾ ਇੱਕ ਮੇਰੇ ਕੋਲ ਹੈ, 10 ਸਾਲ ਦਾ ਉਹਨਾਂ ਕੋਲ ਹੈ। ਮੈਨੂੰ ਵੀ ਤਾਂ ਹੁੰਦਾ ਹੈ ਉਨਾ ਹੀ ਹੈ ਜਿੰਨਾ ਮੈਨੂੰ।
ਨਹੀਂ, ਹੁਣ ਇਹ ਵੀਡੀਓ ਪਾ ਕੇ, ਵੀਡੀਓ ਪਾਉਣ ਨਾਲ ਇਹੀ ਮਤਲਬ ਹੈ ਵੀ ਉਹ ਘਰ ਵਸਾਉਣਾ ਚਾਹੁੰਦਾ, ਠੀਕ ਹੈ ਨਾ? ਉਹ ਇਹੀ ਵੀਡੀਓ ਪਾਉਣ ਦਾ ਮਤਲਬ ਤਾਂ ਇਹੀ ਹੈ ਵੀ ਮੈਂ ਉਹ ਜਿਹੜੀਆਂ ਬਚਪਾਨਾ ਹਰਕਤਾਂ ਕਰ ਰਿਹਾ, ਉਹ ਤਾਂ ਇੱਕ ਡਿਫਰੈਂਟ ਗੱਲ ਆ। ਤੇ ਜੇ ਤੈਨੂੰ ਵਾਪਸ ਭੇਜਣ ਵਾਸਤੇ, ਜਿਵੇਂ ਮੈਨੂੰ ਕਈ ਲੋਕਾਂ ਦੇ ਫੋਨ ਆਏ ਵੀ ਪ੍ਰਿੰਕਲ ਇਹ ਘਰ ਵਸਾ ਦਿਓ, ਉਹਦੇ ਵਿੱਚ ਹੁਣ ਤੇਰੇ ਮਤਲਬ ਮਨ 'ਚ ਕੀ ਹੈ ਵੀ ਜੇ ਤੈਨੂੰ ਆਪਾਂ ਵਾਪਸ ਭੇਜੀਏ, ਉਹਦੇ ਨਾਲ ਗੱਲ ਕਰਕੇ ਤੂੰ ਕੀ ਚਾਹੁੰਦੀ ਹੈ?
ਹਾਂ, ਜਿਵੇਂ ਉਹੀ ਕਹਿ ਰਹੇ। ਹੂੰ ਹੂੰ ਮੈਂ ਤਾਂ ਇਹੀ ਚਾਹੁੰਦੀ ਹਾਂ, ਜਿਹੜੇ ਇਹ ਕਹਿੰਦੇ ਮੇਰੇ ਨਾਲ ਵੱਡੇ ਵੱਡੇ ਬੰਦੇ ਆ, ਜਿਵੇਂ ਪਰਵਾਨਾ ਸਾਹਿਬ ਹੋ ਗਏ ਜਾਂ ਮਹਿਰੋਂ ਦੇ ਨਾਮ ਲੈਂਦੇ, ਮਹਿਰੋਂ ਬਾਬਾ ਜੀ, ਜਾਂ ਕੋਈ ਵੀ ਹੋਰ ਹੈ ਵੱਡੇ ਵੱਡੇ, ਜਿਵੇਂ ਘੁੰਮਣ ਬ੍ਰਦਰਸ, ਉਹ ਤਾਂ ਕਹਿ ਹੀ ਰਹੇ ਹੈ।
ਹੂੰ ਹਾਂਜੀ।
ਸੰਦੀਪ ਵੀਰਾ ਵੀ ਨੀ ਹੁਣ ਵਿੱਚ ਆ ਰਿਹਾ ਨਾ, ਐਲੀ ਮੰਗਟ ਵੀਰਾ ਆ ਰਿਹਾ। ਉਹ ਪਰਸੋਂ 3-4 ਦਿਨ ਤਾਂ ਪਹਿਲਾਂ ਸਾਰਾ ਗੱਲ ਕਰਕੇ ਭੇਜਿਆ ਹਨੀ ਨੂੰ, ਉਹਨਾਂ ਨੇ ਤਾਂ ਕੋਈ ਸਟੈਂਡ ਵੀ ਨਹੀਂ ਰੱਖਿਆ। ਫਿਰ ਉਹ ਕੋਈ ਹੁਣ ਵਿੱਚ ਵੀ ਨਹੀਂ ਆਉਂਦਾ।
ਦੇਖ, ਮੇਰੀ ਗੱਲ ਸੁਣ, ਮੈਂ ਇਸ ਗੱਲ ਦੀ ਤੈਨੂੰ ਗੱਲ ਕਰਦਾ ਵੀ ਜਿੱਦਾਂ ਘੁੰਮਣ ਬ੍ਰਦਰਜ਼ ਨੇ ਜਾਂ ਐਲੀ ਮੰਗਟ ਵੀਰ ਹੈ ਜਾਂ ਮਹਿਰੋਂ ਸਾਹਿਬ ਨੇ ਬਾਬਾ ਜੀ ਜਾਂ ਹੋਰ ਵੀ ਜਿਹੜੇ ਸਤਿਕਾਰਯੋਗ ਨੇ, ਠੀਕ ਹੈ ਨਾ?
ਹੂੰ ਹਾਂਜੀ ਹਾਂਜੀ। ਹਾਂਜੀ ਹਾਂਜੀ।
ਕੋਈ ਬੰਦਾ ਇਸ ਚੀਜ਼ ਦੀ ਗਰੰਟੀ ਲਵੇ ਵੀ ਯਾਰ ਵੀ ਅੱਗੋਂ ਇਹ ਮਤਲਬ ਜੋ ਵੀ ਹਰਕਤ ਕਰਦਾ ਵੀ ਮਾਰ ਕੁੱਟ ਨਹੀਂ, ਸ਼ਰਾਬ ਪੀਣੀ ਪੀਵੇ, ਕੋਈ ਗੱਲ ਨਹੀਂ, ਅਸੀਂ ਵੀ ਪੀਂਦੇ ਆ, ਸਾਰੀ ਦੁਨੀਆ ਪੀਂਦੀ ਹੈ।
ਹਾਂਜੀ ਹਾਂਜੀ, ਉਹ ਤਾਂ ਕੋਈ ਨਾ, ਘਰੇ ਬਹਿ ਕੇ ਪੀਂਦੇ।
ਹਾਂ ਹਾਂ।
ਮੈਂ ਕਿਹੜਾ 4 ਮਹੀਨੇ ਤੋਂ ਰੌਲਾ ਪਾਇਆ, ਮੈਂ ਵੀ ਤਾਂ ਹੁਣ 15 ਦਿਨ ਤੋਂ ਪਾ ਰਹੀ ਹਾਂ। ਜੇ ਹੱਦ ਤੋਂ ਬਾਹਰ ਚੱਲ ਜਾਂਦੀ ਗੱਲ, ਮੇਨ ਗੱਲ ਤਾਂ ਇਹ ਵੈ, ਆਪ ਤਾਂ ਕੁੱਟਿਆ, ਜਿਹੜਾ ਆਪਣੀ ਮੰਮੀ ਤੋਂ ਕੁਟਵਾਉਂਦੇ ਪਏ। ਦੇਖੋ, ਇੱਕ ਆਦਮੀ ਖੜ ਕੇ ਦੇਖ ਰਿਹਾ ਮੇਰੀ ਜਨਾਨੀ ਨੂੰ।
ਜੇ ਕੋਈ ਸਮਾਜ ਸੇਵੀ ਵਿੱਚ ਪਵੇ, ਤੂੰ ਗੱਲ ਕਰਨ ਨੂੰ ਤਿਆਰ ਆ?
ਹਾਂਜੀ ਹਾਂਜੀ, ਮੈਂ ਬਿਲਕੁਲ ਤਿਆਰ ਆ ਗੱਲ ਕਰਨ ਨੂੰ, ਬਟ ਮੈਂ ਉਹਨਾਂ ਨਾਲ ਤਾਂ ਰਹਿਣਾ ਨਹੀਂ, ਨਾ ਮੰਮੀ ਨਾਲ ਨਾ ਹੈਰੀ ਨਾਲ।
ਚਲੋ ਠੀਕ ਹੈ,
ਜਿੰਦੇ ਨਾਲ ਰਹਿਣਾ ਹੈ, ਮੈਂ ਆਪਣਾ ਪਰਿਵਾਰ ਦੇਖਣਾ ਹੈ, ਆਪਣਾ ਪਰਿਵਾਰ ਬਣਾਉਣਾ ਹੈ।
ਠੀਕ ਹੈ,
ਉਹਨੂੰ ਜਿਹੜਾ ਕੋਈ ਵਿੱਚ ਪੈ ਕੇ ਉਹਨੂੰ ਸਮਝਾਵੇ, ਗਰੰਟੀ ਦੇਵੇ, ਮੈਂ ਲਿਖ ਕੇ ਦੇਵੇ, ਅੱਜ ਤੋਂ ਬਾਅਦ ਤੈਨੂੰ ਕਦੀ ਹੱਥ ਨਹੀਂ ਲਾਊਂਗਾ।
ਠੀਕ ਹੈ, ਚਲੋ ਠੀਕ ਹੈ।
ਠੀਕ ਹੈ, ਠੀਕ ਹੈ, ਠੀਕ।
ਜਿਸ ਤਰ੍ਹਾਂ ਹੁਣ ਤੁਸੀਂ ਸਾਰਿਆਂ ਨੇ ਸੁਣਿਆ, ਏਕਮ ਇਹ ਕਹਿੰਦੀ ਹੈ ਵੀ ਜਿੱਦਾਂ ਇਹਦੇ ਨਾਲ ਪਰਵਾਨਾ ਸਾਹਿਬ ਹੁੰਦੇ ਆ, ਦੂਜੇ ਹੁੰਦੇ ਆ, ਮਹਿਰੋਂ ਸਾਹਿਬ ਦੀਆਂ ਇਹ ਗੱਲਾਂ ਕਰਦਾ ਵੀ ਮੇਰੇ, ਦੇਖੋ ਵੀ ਕੋਈ ਬੰਦਾ ਇਹਦੀ ਗਰੰਟੀ ਲੈ ਲੇ ਵੀ ਇਹ ਮਾਰਕੁੱਟ ਨਹੀਂ ਕਰੇਗਾ, ਉਹ ਕਹਿੰਦੀ ਮੈਂ ਆਉਣ ਨੂੰ ਤਿਆਰ ਆ। ਬਾਕੀ ਮੈਂ Honey Sethi ਨੂੰ ਸਮਝਾਉਣਾ ਚਾਹੁੰਦਾ ਵੀ ਮੈਨੂੰ 3 ਦਿਨ ਹੋ ਗਏ ਮੈਂ ਮੋਹਾਲੀ ਆ। ਜੇ ਮੈਂ ਮੋਹਾਲੀ ਨਾ ਹੁੰਦਾ, ਤੈਨੂੰ ਕੀ ਲੱਗਦਾ ਤੂੰ ਵੀ ਮੈਂ ਉਲਝਣਾ 'ਚ ਨਾ ਉਲਝਿਆ ਹੁੰਦਾ, ਤੂੰ ਮੇਰੀ ਦੁਕਾਨ ਤੋਂ ਸੁੱਕਾ ਚੱਲ ਜਾਂਦਾ? ਮੈਂ ਤੈਨੂੰ ਛੱਡ ਦਿੰਦਾ? ਲੋਕ ਨਾ, ਮੇਰੀ ਗੱਲ ਸੁਣ, ਲੋਕ ਸ਼ੁਕਰ ਮਨਾਉਂਦੇ ਆ ਰੱਬ ਦਾ ਵੀ ਤੂੰ ਉੱਥੋਂ ਸੁੱਕਾ ਚਲਾ ਗਿਆ। ਹੁਣ ਤੇਰੀ ਮੈਂਟੈਲਿਟੀ ਇੱਥੋਂ ਪਤਾ ਲੱਗਦੀ। ਕੱਲ ਤੱਕ ਤਾਂ ਤੂੰ ਕਹਿੰਦਾ ਸੀ ਮੈਂ ਜੀ ਪੈਪਾਂ ਨਵੀਆਂ ਪਵਾ ਦਾਂਗਾ, ਗਨਮੈਨ ਪਰੇ ਕਰਕੇ ਅਛਲਾ ਪਰੇ ਰੱਖ ਕੇ ਆ ਜਾਵੇ, ਐਂ ਕਰ ਦਾਂਗੇ, ਮੁੱਛ ਚੱਕੀ ਜਾਂਦਾ ਸੀ ਤੂੰ ਉੱਪਰ ਨੂੰ। ਹੁਣ ਤੂੰ ਅੱਜ ਕਹਿੰਦਾ ਵੀ ਮੇਰਾ ਘਰ ਖਰਾਬ ਕਰਤਾ। ਘਰ ਅਸੀਂ ਨਹੀਂ ਖਰਾਬ ਕੀਤਾ, ਘਰ ਤੇਰੀਆਂ ਕਰਤੂਤਾਂ ਨੇ ਖਰਾਬ ਕੀਤਾ। ਕਿਸੇ ਦੀ ਜਨਾਨੀ ਕੋਈ ਨਹੀਂ ਕਿਸੇ ਦੇ ਧੱਕੇ ਚੜ੍ਹਦੀ। ਨਾਲੇ 11 ਸਾਲ ਨਾਲ ਰਹਿ ਕੇ ਉਹ ਕਿਸੇ ਦੀਆਂ ਗੱਲਾਂ ਹੀ 'ਚ ਆਜੂ? ਜਨਾਨੀ ਤਾਂ ਗੱਲੇ 'ਚ ਆਜੂ, ਤੇਰੀ ਸੱਸ ਵੀ ਗੱਲਾਂ ਹੀ 'ਚ ਆਜੂ, ਤੇਰਾ ਸਹੁਰਾ ਵੀ ਗੱਲਾਂ ਹੀ 'ਚ ਆਜੂ, ਤੇਰਾ ਸਾਲਾ ਵੀ ਗੱਲਾਂ ਹੀ 'ਚ ਆਜੂ, ਤੇਰੀ ਸਾਲੇਹਾਰ ਵੀ ਗੱਲਾਂ ਹੀ 'ਚ ਆਜੂ, ਠੀਕ ਹੈ ਨਾ? ਬਾਕੀ ਰਹੀ ਗੱਲ, ਜੇ ਕੋਈ ਤੇਰੀ ਗਰੰਟੀ ਲੈਂਦਾ ਵੀ ਤੂੰ ਕੁੱਟਮਾਰ ਨਹੀਂ ਕਰੇਂਗਾ, ਤੇ ਤੇਰੀ ਜਨਾਨੀ ਅੱਜ ਵੀ ਆਉਣ ਨੂੰ ਤਿਆਰ ਹੈ। ਤੇਰੀ ਗਰੰਟੀ ਨਹੀਂ ਕੋਈ ਲੈਂਦਾ, ਨਾ ਏਲੀ ਮੰਗਟ ਲਵੇ, ਨਾ ਸੰਦੀਪ ਵੀਰ ਲਵੇ, ਨਾ ਘੁੰਮਣ ਬ੍ਰਦਰ ਲਵੇ, ਕੋਈ ਵੀ ਨਾ ਲਵੇ, ਤੇਰੀ ਗਰੰਟੀ ਲੈਂਦਾ ਹੀ ਨਹੀਂ। ਘੁੰਮਣ ਸਾਹਿਬ ਨੂੰ ਮੈਂ ਫੋਨ ਕੀਤਾ ਸੀ ਪਰਸੋਂ, ਉਹ ਕਹਿੰਦੇ ਜੀ ਇਸ ਮੁੱਦੇ ਤੇ ਸਾਡੇ ਨਾਲ ਗੱਲ ਨਾ ਕਰੋ। ਮੰਗਟ ਸਾਹਿਬ ਨੂੰ ਫੋਨ ਕੀਤਾ ਸੀਗਾ ਪਰਸੋਂ, ਉਹ ਕਹਿੰਦੇ ਇਸ ਮੁੱਦੇ ਤੇ ਗੱਲ ਨਾ ਕਰੋ। ਸੰਦੀਪ ਵੀਰੇ ਨੂੰ ਫੋਨ ਕੀਤਾ ਸੀ ਪਰਸੋਂ, ਕਹਿੰਦੇ ਇਸ ਮੁੱਦੇ ਤੇ ਗੱਲ ਨਾ ਕਰੋ। ਤੇਰੀ ਗਰੰਟੀ ਨਹੀਂ ਲੈਂਦਾ ਕੋਈ, ਦੱਸ ਮੈਨੂੰ। ਮੈਂ ਤਾਂ ਆਪ ਨਹੀਂ ਲੈਂਦਾ, ਮੈਂ ਇੱਕ ਵਾਰੀ ਲੈ ਕੇ ਫਸਿਆ, ਤਾਂ ਹੀ ਤਾਂ ਮੈਂ ਵਿੱਚ ਆਇਆ, ਤੇਰੀ ਗਰੰਟੀ ਲੈ ਕੇ ਫਸਿਆ। ਉਹ ਕੋਈ ਵੀ ਸਮਾਜ ਸੇਵੀ ਤੇਰੀ ਗਰੰਟੀ ਲਵੇ, ਐਮਐਲਏ ਸਾਹਿਬ ਲੈ ਲੈਣ ਉੱਥੇ ਦੇ, ਕੋਈ ਲਵੇ, ਤੇਰੀ ਜਨਾਨੀ ਆਉਣ ਨੂੰ ਤਿਆਰ ਹੈ। ਬਾਕੀ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਜਿਹੜੀਆਂ ਸੁਸਾਈਡ ਦੀਆਂ ਧਮਕੀਆਂ ਦਿੰਦਾ, ਇਹਦੇ ਤੇ ਕਾਰਵਾਈ ਕੀਤੀ ਜਾਵੇ। Thank you.